ਦੀਦੀ, ਜੇ ਤੁਸੀਂ ਨਾ ਹੁੰਦੇ ਤਾਂ ਮੈਂ ਇਸ ਘਰ ਵਿੱਚ ਕਿੱਦਾਂ ਰਹਿੰਦੀ?
ਓਹੋ ਨਾ ਮਨਦੀਪ, ਤੈਨੂੰ ਇਸ ਘਰ ਚੋਂ ਭੇਜ ਕੇ ਮੈਂ ਆਪਣਾ ਨੁਕਸਾਨ ਥੋੜੀ ਕਰਾਉਣਾ।
ਹਾਂ ਦੱਸ, ਆ ਬਹਿ ਗਿਆ।
ਸਰਦਾਰ ਜੀ, ਮਨਦੀਪ ਬਾਰੇ ਹੀ ਗੱਲ ਕਰਨੀ ਸੀਗੀ ਵੀ ਮਨਦੀਪ ਇਸ ਘਰ 'ਚ ਰਵੇ, ਮੈਨੂੰ ਇਹਦੇ ਵਿੱਚ ਤਾਂ ਕੋਈ ਇਤਰਾਜ਼ ਨਹੀਂ, ਅਖੀਰ ਉਹਦਾ ਘਰ ਆ। ਪਰ ਨਾ ਦੇਖੋ
ਤੂੰ ਯਾਰ ਸਿੱਧੀ ਸਿੱਧੀ ਮੈਨੂੰ ਦੱਸ, ਤੂੰ ਕਹਿਣਾ ਕੀ ਚਾਹੁੰਦੀ ਹੈ?
ਸਰਦਾਰ ਜੀ, ਤੁਹਾਨੂੰ ਤਾਂ ਪਤਾ ਹੀ ਆ ਵੀ ਤੁਹਾਡੀ ਕਮਾਈ ਨਾਲ ਇਸ ਘਰ ਦਾ ਖਰਚਾ ਕਿੰਨਾ ਔਖਾ ਚੱਲਦਾ। ਅੱਗੇ ਤਾਂ ਦੋਨੋਂ ਭਰਾ ਸੋਹਣਾ ਕੁ ਚਲਾ ਲੈਂਦੇ ਸੀ ਕੰਮ, ਪਰ ਹੁਣ ਤੁਹਾਨੂੰ ਪਤਾ ਹੀ ਆ ਵੀ ਮਨਦੀਪ ਤੇ ਜੰਨਤ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਗਈ ਆ।
ਵੱਡਾ ਭਰਾ ਹੋਣ ਦੇ ਨਾਤੇ ਨਾ ਮੇਰਾ ਹੀ ਫਰਜ਼ ਆ। ਜੇ ਰੱਬ ਨੇ ਚੰਗਾ ਟਾਈਮ ਨਹੀਂ ਨਾ ਰਹਿਣ ਦਿੱਤਾ ਤਾਂ ਮਾੜਾ ਵੀ ਨਹੀਂ ਰਹਿਣ ਦਊ, ਜਿਵੇਂ ਕਿਵੇਂ ਲੰਘ ਹੀ ਜਾਣਾ ਸਮਾਂ ਇਹ ਵੀ।
ਨਹੀਂ ਸਰਦਾਰ ਜੀ, ਮੇਰਾ ਮਤਲਬ ਇਹ ਨਹੀਂ ਸੀ। ਮੈਂ ਇਹ ਕਹਿੰਦੀ ਸੀ ਕਿ ਮਨਦੀਪ ਵੀ ਨੌਕਰੀ ਨੁਕਰੀ ਕਰ ਲੈਂਦੀ, ਜਿਹਦੇ ਨਾਲ ਉਹ ਪੈਰਾਂ ਤੇ ਖੜੀ ਹੋ ਜੂਗੀ। ਨਾਲੇ ਵੈਸੇ ਵੀ ਉਹ ਘਰੇ ਨਾ ਸਾਰਾ ਦਿਨ ਰੋਂਦੀ ਰਹਿੰਦੀ ਆ, ਉਹਦਾ ਵੀ ਮਨ ਹੋਰ ਹੋ ਜੂਗਾ।
ਨਾ ਨਾ, ਮੈਨੂੰ ਤੇਰੀ ਇਹ ਗੱਲ ਨਾ ਸਹੀ ਨਹੀਂ ਲੱਗੀ। ਨਾਲੇ ਆਪਾਂ ਮਨਦੀਪ ਨੂੰ ਕਿਵੇਂ ਕਹਿ ਦਈਏ ਕਿ ਉਹ ਨੌਕਰੀ ਕਰ ਲਵੇ? ਨਾਲੇ ਤੈਨੂੰ ਇੰਨਾ ਪਤਾ ਮੰਮੀ ਇਹ ਗੱਲ ਨੂੰ ਮੰਨ ਜਾਣਗੇ ਕਿਤੇ?
ਸਰਦਾਰ ਜੀ, ਮੈਂ ਤਾਂ ਮਨਦੀਪ ਬਾਰੇ ਸੋਚ ਕੇ ਹੀ ਕਿਹਾ ਸੀ ਕਿ ਚੱਲ ਉਹਦਾ ਮਨ ਹੋਰ ਹੋ ਜਾਂਦਾ।
ਤੂੰ ਮਨਦੀਪ ਬਾਰੇ ਸੋਚਦੀ ਆ ਨਾ, ਆ ਚੰਗੀ ਗੱਲ ਆ, ਸੋਚਣਾ ਵੀ ਚਾਹੀਦਾ ਹੈ। ਆਪਾਂ ਨਹੀਂ ਸੋਚਾਂਗੇ ਹੋਰ ਸੋਚੂਗਾ ਕੌਣ? ਪਰ ਤੂੰ ਇਹ ਗੱਲ ਨਾ ਮਨਦੀਪ ਨੂੰ ਤੇ ਮੰਮੀ ਨੂੰ ਨਾ ਕਹਿ ਬੈਠੀ ਕਿਤੇ।
ਚੱਲ ਕੋਈ ਨਹੀਂ ਸਰਦਾਰ ਜੀ, ਜਿਵੇਂ ਤੁਹਾਨੂੰ ਠੀਕ ਲੱਗੇ।
ਬਸ ਇਹੀ ਗੱਲ ਮੇਰੇ ਨਾਲ ਕਰਨੀ ਸੀ ਕਿ ਹੋਰ ਵੀ ਕੋਈ ਕਰਨੀ ਆ?
ਨਹੀਂ ਨਹੀਂ, ਬਸ ਇਹੋ ਹੀ ਸੀ।
ਚੱਲ ਮੈਂ ਚੱਲਦਾ ਫਿਰ।
ਨਾ ਦੇਖਾਂ ਕੀ ਕਰਦੀ ਹੈ ਰਸੋਈ 'ਚ ਵੜ ਕੇ ਇਹ।
ਦੇਖੋ ਮੰਮੀ ਕੀ ਕਰਦੀ ਹੈ।
ਬਸ ਕਰਦੇ ਉਜਾੜਾ ਸਾਰੇ ਘਰ ਦਾ ਪਾ ਪਾ ਕੇ ਦੇਸੀ ਘਿਓ।
ਮੰਮੀ, ਜੰਨਤ ਖਾਂਦੀ ਨਹੀਂ ਘਿਓ ਬਿਨਾਂ ਚੌਲ।
ਖਾਂਦੀ ਨਹੀਂ, ਫਿਰ ਉਹਨੂੰ ਆਦਤ ਪਾ ਲਾ। ਇੱਥੇ ਮੇਰਾ ਮੁੰਡਾ ਕਿੰਨੀਆਂ ਮੁਸ਼ਕਿਲਾਂ ਨਾਲ ਪੈਸੇ ਕਮਾਉਂਦਾ ਵਾ, ਤੂੰ ਤੇ ਤੇਰੀ ਧੀ ਖਾ ਖਾ ਕੇ ਦੇਸੀ ਘਿਓ ਤੁਸੀਂ ਤਾਂ ਸਾਰੇ ਘਰ ਦਾ ਉਜਾੜਾ ਕਰ ਦੋਗੀਆਂ। ਤੇਰਾ ਹੀ ਜਵਾਕ ਰਹਿ ਗਿਆ ਹੁਣ ਇਸ ਘਰ ਦੇ ਵਿੱਚ। ਪੁੱਤ ਤਾਂ ਮੇਰਾ ਚਲਿਆ ਗਿਆ ਤੇ ਤੈਨੂੰ ਮੇਰੇ ਇੱਥੇ ਪੱਲੇ ਪਾ ਗਿਆ।